ਵਾਹੇ ਗੁਰੂ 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 ਗੁਰੂ ਵਾਹਿ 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 ਗੁਰੂ ਵਾਹੇ ਗੁਰੂ ਆਹੇ ਗੁਰੂ ਵਾਹੇ ਗੁਰੂ ਆਹੇ ਗੁਰੂ ਪਈ ਲੰਗਰ ਲਗਾਇਆ ਜਾਂਦਾ ਹਰ ਸਾਲ ਲਗਾਇਆ ਜਾਂਦਾ ਆਂਦੀ ਆਦੀ ਇਹ ਸ਼ਬੀਰ ਦਾ ਵੀ ਜਿਆਦਾ ਮਿਹਨਤ ਨਾਲ ਹਾਂ ਐਨਆਰਆਈ ਮੁੰਡੇ ਆਪਣੇ ਤੇ ਆਪਣੇ ਵਧੀਆ ਬੁੱਧਰੇ ਜਿਹੜੇ ਬੰਦੇ ਆ ਤੇ ਵਧੀਆ ਚਲੀ ਜਾਂਦਾ ਵਾ ਅੰਮ੍ਰਿਤ ਮਹੀਨੇ ਬਾਅਦ ਵੀ ਲੱਗਦਾ ਵਾ ਤੇ ਸ਼ਬੀਰ ਹਰ ਸਾਲ ਲੱਗਦਾ ਵਾ ਇਹ ਇਲੈਕਟ੍ਰੀਟੀ ਐਨਆਰਆ ਦਾ ਸਹਿਯੋਗ ਆ ਬਹੁਤ ਜ਼ਿਆਦਾ ਸਹਿਯੋਗ ਆ ਐਨਆਰਆਆਂ ਨੇ ਸਿੱਧੀ ਚੱਲ ਰਿਹਾ ਕੰਮ ਸਭ। ਜੇ ਕੋਈ ਪਰਟੀ ਕੋਈ ਵਿਆਹ ਕਰਨਾ ਕੇ ਲੱਜਾ ਜਿੱਦਾਂ ਲ ਮਰਜ਼ੀ ਸਾਡੀ ਇੱਕ ਈ ਬਣੀ ਆ ਬਕਾਇਦਾ। ਅੱਛਾ ਬਈ ਆਪਾਂ ਸਟਾਡੀ ਬਣੀ ਹੋਈ ਆ ਸੋਸਾਇਟੀ ਬਣੀ ਹੋਈ ਆ। ਤਕਰੀਬ ਲੋਕਾਂ ਦੀ ਮਤ ਕਰਨ ਦੇ ਤੇ ਹਾਂ ਇੱਕ ਮਲਾਜ ਹੁੰਦੀ ਆ ਆਪਣਾ ਵਿੱਚ ਦੋ ਤਿੰਨ ਹੋਰ ਬੰਦੇ ਆ ਵਧੀਆ ਵਧੀਆ ਘੈਂਟ ਬੰਦੇ ਵਿੱਚ ਸਾਰੇ। ਅੱਛਾ ਵੀ ਇਹ ਤਰ੍ਹਾਂ ਅੱਜ ਕੱਲੋ ਨੌਜਵਾਨ ਜਿਹੜੀ ਨਸ਼ੇ ਵਿੱਚ ਤਸ਼ਰੀਹ ਕਰਦਾ ਉਹ ਚਫਾਤੀ ਜਾ ਰਹੀ ਹੈ ਉਹਨਾਂ ਨੂੰ ਕੀ ਕੀ ਕਹਿਣਾ ਚਾਹੋਗੇ ਦੇਖੋ ਜੀ ਤੁਹਾਡੇ ਸਾਹਮਣੇ ਆ ਅਸੀਂ ਦੇ ਚੰਗੀ ਸੇਵ ਦੇਣ ਲਈ ਲੰਗਰ ਲਾਉਂਦੇ ਆ ਹਨਾ ਹੁਣ ਲਈ ਪਨੀਰੀ ਨੂੰ ਸਮਝਣਾ ਚਾਹੀਦਾ ਵੈਨਾ ਕਰਾਉ। ਫੁਰਸਤ ਨੂੰ ਕੀ ਸੁਝਾਏ ਜਾਣਾ ਚਾਹੋਗੇ ਸੰਤਰੋਗਿਤ ਚੜ੍ਹਦੀ ਕਲਾ 'ਚ ਰਹਿਣ ਤੇ ਬਾਕੀ ਇੰਦਾ ਵੀਰਾਂ ਭਰਾਵਾਂ ਦੀ ਮਤਕਾਰਨਾ ਜਿੰਨਾ ਹੋ ਸਕਦਾ ਮਾਨਜਾਲੀ ਸੇਵਾ ਕਰਨਾ ਧੰਨਵਾਦ ਜੀ।